ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 30 ਅਗਸਤ 2025, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਵਿਆਹ ਪੁਰਬ ਦੀ ਆਪ ਸਭ ਨੂੰ ਲੱਖ ਲੱਖ ਵਧਾਈਆਂ। ਆਓ ਜਾਣੀਏ ਵਿਆਹ ਪੁਰਬ ਦਾ ਇਤਿਹਾਸ। ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਮੋਦੀਖਾਨੇ ਤੇ ਨੌਕਰੀ ਤੇ ਲਵਾ ਦਿੱਤਾ, ਕਿਉਂਕਿ ਪਿਤਾ ਥੋੜ੍ਹੇ ਜਿਹੇ ਗੁੱਸੇ 'ਚ ਰਹਿੰਦੇ ਸੀ, ਜਿਹਦੇ ਕਰਕੇ ਬੇਬੇ ਨਾਨਕੀ ਜੀ ਨੇ ਆਪਣੇ ਵੀਰ ਨੂੰ ਸਹੁਰੇ ਪਿੰਡ ਸੁਲਤਾਨਪੁਰ ਲੈ ਆਉਂਦੇ। ਇੱਕ ਦਿਨ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਆਏ ਤੇ ਉਹਨਾਂ ਲਈ ਯੋਗ ਕੰਨਿਆ ਲੱਭਣ ਲਈ ਕਿਹਾ। ਬੇਬੇ ਨਾਨਕੀ ਜੀ ਨੇ ਆਪਣੇ ਪਤੀ ਤੇ ਸਹੁਰਾ ਸਾਹਿਬ ਨੂੰ ਦੱਸਿਆ ਵਿਆਹ ਲਈ। ਗੁਰੂ ਨਾਨਕ ਦੇਵ ਜੀ ਦੇ ਵਿਚੋਲਾ ਬਣਨ ਦਾ ਮਾਣ ਜੀਜਾ ਜੈ ਰਾਮ ਜੀ ਨੂੰ ਪ੍ਰਾਪਤ ਹੋਇਆ। ਉਹ ਅਕਸਰ ਬਟਾਲਾ ਜਾਇਆ ਕਰਦੇ ਸਨ। ਭਾਈ ਮੂਲ ਚੰਦ, ਮਾਤਾ ਸੁਲੱਖਣੀ ਜੀ ਦੇ ਪਿਤਾ, ਨਾਲ ਗੱਲਬਾਤ ਹੁੰਦੀ ਸੀ ਤੇ ਵਿਆਹ ਬਾਰੇ ਗੱਲ ਕੀਤੀ ਕਿ ਅਸੀਂ ਇੱਦਾਂ ਦਾ ਪਰਿਵਾਰ ਲੱਭ ਰਹੇ ਹਾਂ ਜੋ ਨਾਮ ਦੀ ਕਮਾਈ ਨਾਲ ਜੁੜਿਆ ਹੋਵੇ। ਮੂਲ ਚੰਦ ਜੀ ਦੀ ਲੜਕੀ ਵਿਆਹੁਣ ਵਾਲੀ ਸੀ। ਇਸ ਤਰ੍ਹਾਂ ਗੱਲਬਾਤ ਹੋਈ ਵਿਆਹ ਦੀ। 17 ਸਾਲ ਦੀ ਉਮਰ ਵਿੱਚ ਮਹਾਰਾਜ ਜੀ ਦੀ ਮੰਗਣੀ ਹੋਈ। ਫਿਰ ਕਹਿੰਦੇ, ਵਿਆਹ ਕਦੋਂ ਹੋਏਗਾ? ਕਹਿੰਦੇ, 1 ਸਾਲ ਬਾਅਦ। ਗੁਰੂ ਸਾਹਿਬ ਜੀ ਦੇ ਸਹੁਰਾ ਸਾਹਿਬ ਜੀ ਦਾ ਨਾਮ ਮੂਲ ਚੰਦ ਤੇ ਸੱਸ ਜੀ ਦਾ ਨਾਮ ਚੰਦੋ ਰਾਣੀ ਸੀ। 1 ਸਾਲ ਬਾਅਦ 1487 ਵਿੱਚ ਉਹਨਾਂ ਦਾ ਵਿਆਹ ਹੋਇਆ। ਮਹਾਰਾਜ ਜੀ ਨੇ ਪੀਲੇ ਰੰਗ ਦਾ ਚੋਲਾ ਪਾਇਆ ਸੀ। ਨਾਨਕੇ ਦਾਦਕੇ ਵਿੱਚੋਂ ਬਹੁਤ ਸੰਗਤਾਂ ਆਈਆਂ ਜੋ ਵਿਆਹ ਲਈ ਸ਼ਾਮਿਲ ਹੋਈਆਂ। ਦੁਨੀਆ ਦੀ ਪਹਿਲੀ ਬਰਾਤ ਸੀ ਜਿਹਦੇ ਵਿੱਚ ਬਰਾਤੀ ਘੱਟ ਤੇ ਸਾਧੂ ਵੱਧ ਸਨ। ਬਾਰਾਤ ਸੁਲਤਾਨਪੁਰ ਤੋਂ ਬਟਾਲਾ ਪਹੁੰਚੀ, ਗੁਰਦੁਆਰਾ ਡੇਰਾ ਸਾਹਿਬ ਬਟਾਲੇ ਦੀ ਧਰਤੀ ਤੇ, ਜਿੱਥੇ ਸਤਿਗੁਰਾਂ ਦਾ ਵਿਆਹ ਸੰਪੰਨ ਹੋਇਆ। ਹਿੰਦੂ ਧਰਮ ਵਿੱਚ ਵਿਆਹ ਅਗਨੀ ਦੇ ਦੁਆਲੇ ਕੀਤਾ ਜਾਂਦਾ ਹੈ। ਇਹੋ ਕੁਝ ਧੰਨ ਗੁਰੂ ਨਾਨਕ ਦੇਵ ਜੀ ਦੇ ਆਨੰਦ ਕਾਰਜ ਵੇਲੇ ਹੋਣ ਲੱਗਿਆ। ਅੱਗ ਬਾਲ ਦਿੱਤੀ ਤੇ ਬ੍ਰਾਹਮਣ ਜੀ ਨੇ ਆਖਿਆ ਕਿ ਹੁਣ ਤੁਹਾਡਾ ਵਿਆਹ ਇਸ ਅਗਨੀ ਦੇ ਦੁਆਲੇ ਹੋਏਗਾ ਤੇ ਅਸੀਂ ਮੰਤਰ ਪੜ੍ਹਾਂਗੇ। ਗੁਰੂ ਨਾਨਕ ਦੇਵ ਜੀ ਨੇ ਅਗਨੀ ਦੇ ਦੁਆਲੇ ਫੇਰੇ ਲੈਣ ਤੋਂ ਮਨ੍ਹਾ ਕੀਤਾ ਤੇ ਆਖਿਆ, ਮਹਾਰਾਜ ਜੀ ਕਹਿੰਦੇ ਸਨ ਕਿ ਮੇਰਾ ਇਸ਼ਟ ਅੱਗ ਨਹੀਂ ਹੈ, ਮੇਰਾ ਇਸ਼ਟ ਸ਼ਬਦ ਹੈ। ਮੈਂ ਸ਼ਬਦ ਦੇ ਦੁਆਲੇ ਫੇਰੇ ਲਵਾਂਗਾ। ਉਹ ਕਹਿਣ ਲੱਗੇ ਕਿ ਸ਼ਬਦ ਕਿੱਥੇ ਹੈ? ਮਹਾਰਾਜ ਜੀ ਕਹਿੰਦੇ, ਜੇ ਚਾਹੁੰਦੇ ਹੋ ਮੇਰੇ ਫੇਰੇ ਹੋਣ ਤਾਂ ਕਾਗਜ਼ ਤੇ ਸਿਆਹੀ ਦਾ ਪ੍ਰਬੰਧ ਕਰੋ, ਨਾਲ ਇੱਕ ਲੱਕੜ ਦੀ ਚੌਂਕੀ ਲੈ ਕੇ ਆਓ ਤੇ ਇੱਕ ਸੁੰਦਰ ਰੁਮਾਲਾ ਵੀ ਲੈ ਕੇ ਆਉਣ। ਇਹ ਚੀਜ਼ਾਂ ਮੰਗਵਾਈਆਂ। ਮਹਾਰਾਜ ਜੀ ਨੇ ਮੂਲ ਮੰਤਰ ਲਿਖਿਆ ਤੇ ਉਸ ਲੱਕੜ ਦੀ ਚੌਂਕੀ ਤੇ ਸੁੰਦਰ ਰੁਮਾਲਾ ਵਿਛਾਇਆ ਤੇ ਉਸ ਕਾਗਜ਼ ਨੂੰ ਰੱਖਿਆ ਜਿੱਥੇ ਮੂਲ ਮੰਤਰ ਲਿਖਿਆ ਸੀ। ਕਰਨ ਤੋਂ ਬਾਅਦ, ਨਮਸਕਾਰ ਕਰਨ ਤੋਂ ਬਾਅਦ ਕਿਹਾ ਕਿ ਹੁਣ ਮੰਤਰ ਪੜ੍ਹਨ ਦੀ ਲੋੜ ਨਹੀਂ, ਇਹੀ ਸਾਡਾ ਗੁਰੂ ਹੈ, ਅਸੀਂ ਇਹਦੇ ਦੁਆਲੇ ਹੀ ਫੇਰੇ ਲਵਾਂਗੇ। ਉਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਦੀ ਪਰਿਕਰਮਾ ਕੀਤੀ, ਕਿਉਂਕਿ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਨਹੀਂ ਸੀ। ਪੰਜਵੇਂ ਪਾਤਸ਼ਾਹ ਜੀ ਨੇ ਬੀੜ ਤਿਆਰ ਕੀਤੀ ਤੇ ਸਾਰਿਆਂ ਨੇ ਵਿਵਾਦ ਕੀਤਾ ਤੇ ਆਖਿਆ, ਉਲਟੀ ਰੀਤ ਸ਼ੁਰੂ ਹੋ ਗਈ। ਨਾਨਕ ਪਾਤਸ਼ਾਹ ਕਹਿੰਦੇ ਕਿ ਮੇਰੇ ਸਿਧਾਂਤ ਤੋਂ ਪਿੱਛੇ ਨਹੀਂ ਹਟ ਸਕਦਾ, ਮੇਰਾ ਇਸ਼ਟ ਅਕਾਲ ਪੁਰਖ ਹੈ, ਏਕ ਓੰਕਾਰ ਹੈ, ਮੈਂ ਉਹਨਾਂ ਨੂੰ ਮੰਨਦਾ। ਜਦੋਂ ਫੇਰੇ ਸੰਪੰਨ ਹੋਏ, ਮਹਾਰਾਜ ਜੀ ਨੂੰ ਆਰਾਮ ਕਰਨ ਲਈ ਇੱਕ ਕੰਧ ਕੋਲ ਬਿਠਾਇਆ ਗਿਆ ਤੇ ਬ੍ਰਾਹਮਣਾਂ ਨੇ ਉਹ ਕੰਧ ਡੇਗਣੀ ਚਾਹੀ ਬਦਲਾ ਲੈਣ ਲਈ। ਪਰ ਉੱਥੇ ਇੱਕ ਮਾਈ ਨੇ ਕਿਹਾ ਕਿ ਪੁੱਤ ਉੱਠ ਖੜ੍ਹ, ਉਹ ਕੰਧ ਨੂੰ ਡੇਗਣਾ ਚਾਹੁੰਦੇ ਨੇ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਤੁਸੀਂ ਫਿਕਰ ਨਾ ਕਰੋ, ਇਹ ਕੰਧ ਕਦੇ ਨਹੀਂ ਡਿੱਗੇਗੀ, ਇਹ ਜੁਗੋ ਜੁਗ ਅਟਲ ਰਹੇਗੀ, ਇਹ ਕੰਧ ਸਾਡੇ ਵਿਆਹ ਦੀ ਨਿਸ਼ਾਨੀ ਹੋਏਗੀ। ਜੋ ਹੁਣ ਗੁਰਦੁਆਰਾ ਕੰਧ ਸਾਹਿਬ ਬਟਾਲਾ ਵਿਖੇ ਹੈ। ਇਹ ਇਤਿਹਾਸ ਹੈ ਮਹਾਰਾਜ ਜੀ ਦੇ ਵਿਆਹ ਪੁਰਬ ਦਾ। ਸਦੀਆਂ ਬੀਤ ਚੁੱਕੀਆਂ ਹੈ ਤੇ ਉਹ ਕੰਧ ਉਸੇ ਤਰ੍ਹਾਂ ਖੜ੍ਹੀ ਹੈ ਤੇ ਖੜ੍ਹੀ ਰਹੇਗੀ, ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਰਹੇਗੀ। ਆਪ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।